ਓਏ ਰੇ ਪਾਲ ਗਏ ਅੱਜ ਜਿੰਦਰ ਕੇ ਬੰਦੇ ਲੱਗੇ ਵੇ, ਉਹਨਾਂ ਨੂੰ ਮੈਂ ਪੁੱਛਿਆ ਤੇ ਟਰਾਲੀ ਵੀ ਜਿੰਦਰ ਕੀ ਪਾਲੇ ਹੀ ਲਿਬੜੀ ਹੈਗੀ ਉਹਨਾਂ ਦੀ ਤਾਂ।
ਕਿੰਨੇ ਪੈਸੇ ਲੈਣਗੇ ਉਹ?
ਚਾਰ ਸੌ ਰੁਪਿਆ।
ਚਾਰ ਸੌ ਰੁਪਇਆ? ਓਏ ਮੂਰਖ ਹੋਇਆ ਯਾਰ ਤੂੰ, ਵਾਹਨ ਚ ਰੂੜੀ ਪਈ ਐ, ਟਰੈਕਟਰ ਮਗਰ ਪਾ ਕੇ ਕਰਾਹਾ ਪੰਦਰਾਂ ਮਿੰਟਾਂ 'ਚ ਮੈਂ ਖਿਲਾਰ ਦੂੰਗਾ, ਉਹਨਾਂ ਨੇ ਹੀ ਖਾ ਪੀ ਲਾਂਗੇ, ਹੱਥ ਨੇ ਮੈਂ ਖਰਚਾ ਕਰੀ ਜਾਂਦਾ ਯਾਰ ਤੂੰ।
ਉਹ ਤੈਥੋਂ ਗੱਲ ਨਹੀਂ ਬਾਨੀ, ਵਾਹਣ ਉੱਚਾ ਨੀਵਾਂ ਹੋ ਜਾਣਾ।
ਮੈਥੋਂ ਗੱਲ ਨਹੀਂ ਬਣਨੀ। ਉਹ ਪਤੰਦਰਾ ਮੈਂ ਦਾ ਕੰਪਿਊਟਰ ਕਰਾਹੇ ਯਾਰ ਗਏ, ਹਜੇ ਉਹਨਾਂ ਤੋਂ ਕਈ ਨਾ ਉੱਚਾ ਨੀਵਾਂ ਵਾਹਨ ਰਹਿ ਜੂ, ਜਿੱਥੋਂ ਦੀ ਮੈਂ ਕਰਾਹਾ ਕੱਢਤਾ ਨਾ, ਸੂਤ ਨਹੀਂ ਉੱਚਾ ਨੀਵਾਂ ਹੁੰਦਾਗਾ।
ਚੱਲ ਵੇਖ ਲੈ ਫਿਰ।
ਬਸ ਮੈਂ ਚੱਲਦਾ, ਮੇਰਾ ਚਾਹ ਤੇ ਪਾਣੀ ਲਿਆਈ।
ਆਉਣਾ, ਚੱਲ ਮੈਂ। ਓਏ ਓਏ, ਉਤਰਿਆ ਥੱਲੇ, ਬਹੁਤ ਸਿਆਣਾ। ਓਏ ਅਸਲ ਗਲਤੀ ਤਾਂ ਮੇਰੀ ਆ, ਮੈਂ ਉਹ ਬੰਦੇ ਮਗਰ ਲੱਗ ਗਿਆ ਜਿਹਨੇ ਕਿਤੇ ਕਿਆਰੀ ਪੱਧਰ ਕਰਕੇ ਸਬਜ਼ੀ ਨਹੀਂ ਲਾਈ।
ਕੀ ਹੋ ਗਿਆ ਹੁਣ?
ਓਏ ਆ ਏਡੇ ਏਡੇ ਟਿੱਬੇ ਬੰਨਤੇ ਆ। ਉਹ ਤੈਨੂੰ ਕਿਹਾ ਸੀ ਮੋਲਣ ਤੋਂ ਰੇਹ ਪਵਾਲ ਗਏ, ਉਹਨੇ ਪੈਸੇ ਤਾਂ ਉਹਨਾਂ ਨੇ ਲੈਣੇ ਸੀ ਜਿੰਨੇ ਆ ਕੰਪਿਊਟਰ ਕਰਾਏ ਵਾਲੇ ਨੇ ਪੱਧਰ ਕਰਨ ਤੇ, ਬਾਕੀ ਜਿਹੜਾ ਪਿਓ ਤੇ ਜਿਹੜਾ ਗੋਹਾ ਚੜਾਇਆ ਨੂੰ ਧੋਣ ਵਾਲੇ ਨੇ ਲੈ ਜਾਣੇ ਆ। ਜਾ ਭੱਜ ਇੱਥੋਂ।
ਚਾਹ ਤਾਂ ਪੀ ਲੈਂਦੇ।
ਹੁਣੇ ਨਾ ਪਿਆਦਾ ਤੈਨੂੰ ਜਲਵੂ ਮੈਂ।